ਮਾਰਕ ਕਮੇਟੀ ਵੱਲੋਂ ਅਧੀਨ ਆਉਂਦੀ ਸੜਕ ਨਗਰ ਤੋਂ ਝੰਡੀ ਪੀਰ ਤੇ ਪਿੰਡ ਕਤਪਾਲੋਂ ਵਾਲੀ ਫਿਰਨੀ ਜਲਦ ਹੀ ਰਿਪੇਅਰ ਕਰਵਾਈ ਜਾਵੇਗੀ।
ਮੇਰਾ ਨਾਮ ਮਨੀਸ਼ ਸੇਠ, ਅਸਿਸਟੈਂਟ ਇੰਜੀਨੀਅਰ ਹੈ, ਲੋਕ ਨਿਰਮਾਣ ਵਿਭਾਗ ਫਿਲੌਰ। ਉਹ ਜਿਹੜੀ ਸੜਕ ਆ, ਇਹ ਫਿਲੌਰ ਰਾਹੋਂ ਰੋਡ ਤੋਂ, ਮਤਲਬ ਉਹਦਾ ਨਾਮ ਹੈਗਾ ਨਗਰ ਤੋਂ ਝੰਡੀ ਪੀਰ, ਉਹ ਛੇ ਪੁਆਇੰਟ ਛਿਆਲੀ ਕਿਲੋਮੀਟਰ ਦੀ ਲੈਂਥ ਆ।
ਜਿਸ ਜਾਣਕਾਰੀ ਦਿੰਦੇ ਮਨੀਸ਼ ਸੇਠ ਨੇ ਦੱਸਿਆ ਕਿ ਇਹ ਸੜਕ ਮਾਰਕ ਕਮੇਟੀ ਦੇ ਚੇਅਰਮੈਨ ਰੋਸ਼ਨ ਰੋਸ਼ੀ,
ਉਹਦੇ ਵਿੱਚੋਂ ਇੱਕ ਅੱਗੋਂ ਸੜਕ ਕਤਪਾਲੋਂ ਨੂੰ ਫਿਰਨੀ ਜਾਂਦੀ ਤੇ ਪੁਲੀ ਬਣੀ ਹੋਈ ਹੈ, ਉੱਥੋਂ ਘੁੰਮ ਕੇ ਉਹ ਫੇਰ ਉਸੇ ਸੜਕ ਨੂੰ ਮਿਲ ਕੇ ਫਿਰ ਝੰਡੀ ਪੀਰ ਤੱਕ ਜਾਣੀ।
ਮੰਡੀ ਬੋਰਡ ਦੇ ਸਕੱਤਰ ਨੂੰ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਪਿੰਡ ਕਤਪਾਲੋਂ ਦੀ ਫਿਰਨੀ ਦੇ ਵੀ ਕੰਮ ਜਲਦ ਹੀ ਸ਼ੁਰੂ ਕਰ ਦਿੱਤਾ ਜਾਵੇਗਾ।
ਵਿੱਚ ਰਿਪੇਅਰ ਹੋਣੀ ਹੈ ਸੜਕ।
ਕੈਮਰਾਮੈਨ ਇਸਾ ਨਾਗੀ ਨਾਲ Doaba news 24 shan ਲਈ ਗੁਰਸ਼ਾਨ ਸਿੰਘ ਨਾਗੀ, ਮਨ ਸਿੰਘ ਮਜਾਰਾ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਉੱਥੇ ਅਸੀਂ ਕਿਤੇ ਕਿਤੇ ਕੰਕਰੀਟ ਵੀ ਲਈ ਹੋਈ ਹੈ। ਕੰਕਰੀਟ ਦੀ ਸੜਕ ਹੈ, ਜਿੱਥੇ ਜ਼ਿਆਦਾ ਪਾਣੀ ਖੜ੍ਹਾ ਹੁੰਦਾ ਜਾਂ ਜਿੱਥੋਂ ਟੁੱਟਦੀ ਹੈ। ਅਸੀਂ ਕਾਫੀ ਵਧੀਆ ਤਰੀਕੇ ਨਾਲ ਉਸ ਸੜਕ ਨੂੰ ਬਣਾਇਆ।
ਜਿਹੜੀ ਪਿੰਡ ਦੀ ਫਿਰਨੀ ਉਹਦੇ ਵਿੱਚ ਇਹਦੇ ਵਿੱਚ ਮੁਰੰਮਤ ਦੇ ਵਿੱਚ ਰਿਪੇਅਰ ਦੇ ਵਿੱਚ ਹੈਗੀ ਹੈ ਜੀ?
ਹਾਂਜੀ ਹਾਂਜੀ ਹੈਗੀ ਹੈ। ਮੇਰਾ ਨਾਮ ਮਨੀਸ਼ ਸੇਠ, ਅਸਿਸਟੈਂਟ ਇੰਜੀਨੀਅਰ ਹੈ, ਲੋਕ ਨਿਰਮਾਣ ਵਿਭਾਗ ਫਿਲੌਰ। ਉਹ ਜਿਹੜੀ ਸੜਕ ਆ, ਇਹ ਫਿਲੌਰ ਰਾਹੋਂ ਰੋਡ ਤੋਂ, ਮਤਲਬ ਉਹਦਾ ਨਾਮ ਹੈਗਾ ਨਗਰ ਤੋਂ ਝੰਡੀ ਪੀਰ, ਉਹ ਛੇ ਪੁਆਇੰਟ ਛਿਆਲੀ ਕਿਲੋਮੀਟਰ ਦੀ ਲੈਂਥ ਆ। ਉਹਦੇ ਵਿੱਚੋਂ ਇੱਕ ਅੱਗੋਂ ਸੜਕ ਕਤਪਾਲੋਂ ਨੂੰ ਫਿਰਨੀ ਜਾਂਦੀ ਤੇ ਪੁਲੀ ਬਣੀ ਹੋਈ ਹੈ, ਉੱਥੋਂ ਘੁੰਮ ਕੇ ਉਹ ਫੇਰ ਉਸੇ ਸੜਕ ਨੂੰ ਮਿਲ ਕੇ ਫਿਰ ਝੰਡੀ ਪੀਰ ਤੱਕ ਜਾਣੀ ਹੈ। ਵਿੱਚ ਰਿਪੇਅਰ ਹੋਣੀ ਹੈ ਸੜਕ। ਉੱਥੇ ਅਸੀਂ ਕਿਤੇ ਕਿਤੇ ਕੰਕਰੀਟ ਵੀ ਲਈ ਹੋਈ ਹੈ। ਕੰਕਰੀਟ ਦੀ ਸੜਕ ਹੈ, ਜਿੱਥੇ ਜ਼ਿਆਦਾ ਪਾਣੀ ਖੜ੍ਹਾ ਹੁੰਦਾ ਜਾਂ ਜਿੱਥੋਂ ਟੁੱਟਦੀ ਹੈ। ਅਸੀਂ ਕਾਫੀ ਵਧੀਆ ਤਰੀਕੇ ਦੇ ਨਾਲ ਉਸ ਸੜਕ ਨੂੰ ਬਣਾਵਾਂਗੇ।
ਜਿਹੜੀ ਪਿੰਡ ਦੀ ਫਿਰਨੀ ਉਹਦੇ ਵਿੱਚ ਇਹਦੇ ਵਿੱਚ ਮੁਰੰਮਤ ਦੇ ਵਿੱਚ ਰਿਪੇਅਰ ਦੇ ਵਿੱਚ ਹੈਗੀ ਹੈ ਜੀ?
ਹਾਂਜੀ ਹਾਂਜੀ ਹੈਗੀ ਹੈ।